ਸਾਡੇ ਵਿੱਚ ਆ ਕੇ ਸਾਡੀ ਸਾਰ ਲੱਤੀ ਸੋ ਝੂਠੇ ਪੰਜੇ ਤੇ ਹੁਣ ਇਕੱਠੇ ਹੋ ਗਏ ਨੇ ਝੂਠੇ ਪੰਜੇ ਤੇ ਝੂਠਾ ਛਾੜੂ ਸਾਰੇ ਦੇਸ਼ ਵਿੱਚ ਦੋਨਾਂ ਨੇ ਭਾਈਵਾਲੀ ਕਰਕੇ ਸਾਂਝੀ ਪਾਰਟੀ ਬਣਾ ਲਈਤੀ ਸਾਂਝੇ ਚੋਣਾ ਲੜ ਰਹੇ ਨੇ ਹਰਿਆਣਾ ਤੇ ਰਾਜਸਥਾਨ ਚੰਡੀਗੜ੍ਹ ਤੱਕ ਇਕੱਠੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਅਜੇ ਝੂਠ ਬੋਲਣ ਤਾਂ ਬਾਸ ਨਹੀਂ ਆਂਦੇ ਕਹਿੰਦੇ ਪੰਜਾਬ 'ਚ ਅਸੀਂ ਵੱਖਾਂ ਵੱਖ ਕੋਈ ਨਹੀਂ ਹੈਗੇ ਦੋਨੋਂ ਝੂਠੇ ਇਕੱਠੇ ਨੇ ਪਾਵੇ ਪਾਵੇ ਪੰਜੇ ਨੂੰ ਪਾਵੇ ਪਾਵੇ ਛਾੜੂ ਨੂੰ ਇਹ ਕੋਈ ਝੂਠੇ ਕਾਤੇ ਚ ਜਾਣਾ ਸੋ ਇਹ ਨਾਲ ਤਾਂ ਬਚ ਜਾਈਏ ਫਿਰ ਝੂਠਾ ਛਾੜੂ ਆਇਆ ਪੰਜੇ ਤੋਂ ਬਾਅਦ ਕਹਿੰਦਾ ਸੀ ਇੰਨਾ ਰੰਗਲਾ ਪੰਜਾਬ ਹੋਗਾ ਕਿ ਅੱਛਾ ਤਾਂ ਕੋਈ ਧਰਨਾ ਹੀ ਨਹੀਂ ਲੱਗੂਗਾ ਕਿਉਂਕਿ ਮੈਂ ਤਾਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰਦਾਗਾ ਇੰਨੀ ਨੌਕਰੀਆਂ ਹੋਣਗੀਆਂ ਕਿ ਬਾਹਰੋਂ ਆ ਕੇ ਬੱਚੇ ਤੇ ਕੰਮ ਕਰਨਗੇ ਕਿਸਾਨਾਂ ਨੂੰ ਵੀ ਅਸਾ ਲਾਤਾ ਬੀਬੀਆਂ ਨੂੰ ਵੀ ਕਹਿੰਦਾ ਹਜ਼ਾਰ-ਹਜ਼ਾਰ ਰੁਪਏ ਹਰ ਮਹੀਨੇ ਡਿੱਗਣਗੇ ਤੇ ਹੁਣ 26 ਮਹੀਨਾ ਤੋਂ ਖਾਤੇ ਖੋਲ ਕੇ ਤੁਸੀਂ ਬੈਠੇ ਹੋ 26000 ਤੱਕ ਦੀ ਦੁਆਨੀ ਨਾ ਆਈ ਨਾ ਆਣੀ ਹੈਗੇ ਤੇ ਕਿਹੜੇ ਕੱਚੇ ਮੁਲਾਜ਼ਮ ਤਾਂ ਕੋਈ ਆਪਣਾ ਹੱਕ ਮੰਗਦਾ ਡਾਂਗਾ ਨਾਲ ਗੁੱਟ ਖਾਂਦੇ ਨੇ ਤੇ ਫਿਰ ਹਰ ਵਰਗ ਦਾ ਧਰਤੇ 'ਤੇ ਬੈਠਿਆ ਹੋਇਆ ਸੋ ਆ ਝੂਠੀਆਂ ਸਰਕਾਰਾਂ ਜਿਹੜੇ ਕਹਿੰਦੇ ਕਿ ਸਾਨੂੰ ਕੋਈ ਮਕਾਨ ਨਹੀਂ ਚਾਹੀਦਾ ਵੀਆਈਪੀ ਕਲਚਰ ਖਤਮ ਕਰਾਂਗੇ ਨਾ ਕੋਈ ਪੁਲਸ ਹੋਊਗੀ ਨਾ ਕੋਈ ਮਕਾਨ ਹੋਊਗਾ ਨਾ ਕੋਈ ਗੱਡੀ ਹੋਊਗਾ ਆਮ ਬੰਦੇ ਤੁਹਾਡੇ ਵਰਗੇ ਤੁਹਾਡੇ ਵਿੱਚ ਰਹਿਣਗੇ ਹੁਣ ਆਮ ਮੁੱਖ ਮੰਤਰੀ ਤੁਹਾਡੇ ਕੋਲ ਕਿੰਨੀ ਕਵਾਰੀ ਆਇਆ ਹੈਗਾ 25 ਸਾਲਾਂ 'ਚ ਨਜ਼ਰ ਆਇਆ ਲੋਕਾਂ ਵਿੱਚ ਇਹਨਾਂ ਤੋਂ ਜਾਦੇ ਆਮ ਤਾਂ ਸਾਡੇ ਤਕੜੀ ਵਾਲੇ ਬਾਦਲ ਸਾਹਿਬ ਵੀ ਸੀਗੇ ਜਿਹੜੇ ਸੰਗਤਾਂ ਤੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਵਿੱਚ ਜਾਂਦੇ ਸੀ ਤੇ ਸੰਗਤ ਦੇ ਵਿੱਚ ਕੋਈ ਜਾਊਗਾ ਤਾਂ ਹੀ ਤਾਂ ਪਤਾ ਲੱਗੂਗਾ ਤੁਹਾਡੀ ਤਕਲੀਫਾਂ ਕੀ ਹੈਗੀਆਂ ਉਹਨਾਂ ਤੋਂ ਸਾਡੇ ਵਰਗੇ ਵੀ ਸਿੱਖ ਗਏ ਜਦ ਸਰਕਾਰ ਸੀਗੀ ਪ੍ਰਸ਼ਾਸਨ ਲੈ ਕੇ ਤੁਹਾਡੇ ਕੋਲ ਜਾ ਕੇ ਬੈਠਿਆ ਕਰਦੀ ਸੀ ਫਿਰ ਪਾਵੇਂ ਤੁਸੀਂ ਕਹੋ ਵੀ ਸਾਡੇ ਇੱਥੇ ਸੀਵਰ ਨਹੀਂ ਚੱਲਦਾ ਪੀਣ ਦਾ ਪਾਣੀ ਨਹੀਂ ਹੈਗਾ ਗਲੀ ਦਾ ਹਾਲ ਦੇਖੋ ਸਟਰੀਟ ਲਾਈਟਾਂ ਨਹੀਂ ਹੈਗੀਆਂ ਮੇਰੀ ਪੈਨਸ਼ਨ ਨਹੀਂ ਲੱਗੀ ਮੇਰਾ ਕਾਰਡ ਨਹੀਂ ਲੱਗਿਆ ਸਾਡਾ ਸ਼ਗਨ ਦਾ ਚੈੱਕ ਨਹੀਂ ਆ ਮੌਕੇ 'ਚ ਅਸਲਾ ਨੁਕਾ ਕੇ ਤੁਹਾਡੇ ਮਸਲੇ ਹੱਲ ਕਰਦੇ ਸੀ ਤੇ ਫਿਰ ਇਹਨਾਂ ਝੂਠੇ ਛਾਸੇ ਸੇ ਆਪਾਂ ਆ ਗਏ ਘਰ ਘਰ ਨੌਕਰੀ ਬਣਾ ਬੈਠੇ ਪੰਜੇ ਦੀ 5 ਸਾਲ ਨਾ ਕੋਈ ਇਟ ਲੱਗੀ ਨਾ ਕੋਈ ਵਿਕਾਸ ਸਹੂਲਤਾ ਸਹੂਲਤਾ ਦਾ ਤਾਂ ਕੀ ਕਹੀਏ ਬਾਰੋ ਸਾਹਿਬ ਦੇ ਦਿੱਤੇ ਹੋਏ ਕਾਰਡ ਚੱਕੇ ਕੱਟ ਤੇ ਜਿਹੜੀ 30 ਕਿਲੋ ਕਣਕ ਦਿੰਦੇ ਸੀ ਕਿ 30 ਦਿਨ ਤੁਹਾਡੇ ਘਰ 'ਚ ਰੋਟੀ ਬਣ ਜਾਏ ਉਹਨੂੰ ਚੱਕ ਕੇ 15 ਕਿਲੋ ਕਰਤਾ 15 किलो ਕਾੜ ਵੀ ਕੱਟੇ ਤਨਕ ਵੀ ਆਪਦੀ ਕਾੜ ਤੇ ਬਾਕੀ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾ ਗਏ ਆਸ਼ੂ ਮੰਤਰੀ ਝਲ ਕੱਟ ਕੇ ਆਇਆ ਕਿਉਂਕਿ ਗਰੀਬ ਦਾ ਰਾਸ਼ਨ ਖਾ ਗਿਆ ਪੈਸੇ ਕਮਾ ਗਿਆ ਹਾਂ ਫਿਰ ਝੂਠੇ ਝਾੜੂ ਨੇ ਤਾਂ ਵਾ ਵਾ ਫੇਰਾ ਮਾਰਿਆ ਨਾ ਤੁਸੀਂ ਕਿਹਾ ਸੀ ਉੱਥੇ ਕਹਿੰਦਾ ਸੀ ਇੱਕ ਮੌਕਾ ਇੱਕ ਮੌਕਾ ਤਾਂ ਲੁਟੇਰੇ ਨੂੰ ਚਾਹੀਦਾ ਹੁੰਦਾ ਹੈ ਤਾਂ ਇੱਕ ਮੌਕੇ 'ਚ ਘਰ ਸਾਫ਼ ਕਰਕੇ ਲੁਟੇਰਾ ਚੋਰ ਜਾਂਦਾ ਹੈਗਾ ਤੇ ਇਹਨੇ ਲੁਟੇਰਿਆਂ ਦਾ ਮੌਕਾ ਮਿਲਿਆ ਤਾਂ ਫਿਰ ਜਿਉ ਤੁਹਾਡੀ ਸਹੂਤਾ ਜੇ ਝਾੜੂ ਮਾਰਿਆ ਉਹ 15 ਕਿਲੋ ਕਣਕ ਨੂੰ 5 ਕਿਲੋ ਆਟਾ ਕਰ ਛੱਡਿਆ ਉਹ ਵੀ ਦੇਖੋ ਕਿੰਨੇ ਦਿਨ ਮਹਿਮਾਨਿਆ ਜੀ ਉਹ ਵੀ ਤੁਹਾਨੂੰ ਪਤਾ ਲੱਗਦਾ 2.5 ਸਾਲ ਪਏ ਨੇ ਸੋ 2.5 ਸਾਲ ਆ ਚੇ 15 ਕਿਲੋ ਕਣਕ ਨੂੰ 5 ਕਿਲੋ ਆਟੇ ਚ ਆ ਕੇ ਨਾ ਸ਼ਗਨ ਮਿਲਦੀ ਹੈ ਨਾ 2500 ਪੈਨਸ਼ਨ ਦਾ ਮਿਲਦਾ ਹੈਗਾ ਨਾ ਜਿਹੜਾ ਆਪਾਂ ਵਜੀਫੇ ਦਿੰਦੇ ਸੀ ਬੱਚਿਆਂ ਨੂੰ ਨਾ ਉਹ ਮਿਲਦਾ ਹੈ ਨਾ ਖੇਡਾਂ ਦਾ ਸਮਾਨ ਮਿਲਦਾ ਹੈ ਨਾ ਦਵਾਈਆਂ ਦੀ ਸਹੂਲਤ ਨਾ ਕੈਂਸਰ ਦੀ ਸਹੂਲਤ ਕੋਈ ਸਾਰੀ ਸਹੂਲਤਾਂ ਕਰ ਦਿੱਤੀਆਂ ਬੰਦ ਨਾ ਲਗਾਇਆ ਵਿਕਾਸ ਦੇ ਕਿਟ ਉਹ ਚੜਾਤਾ ਕਰਜ਼ਾ ਸਿਖਰੇ ਤਾਈ ਕਰਜ਼ਾ ਇੰਨਾ ਕਰਜ਼ਾ 50 ਸਾਲ ਚ ਨਹੀਂ ਚੜਿਆ ਸੀ ਤੇ ਜਿਹੜੇ ਸੌਂ ਖਾਂਦੇ ਸੀ ਕਿ ਨਸ਼ੇ ਖਤਮ ਕਰ ਦਾਂਗੇ 4 ਹਫ਼ਤਿਆਂ ਚ ਇਹ ਗਾਰੰਟੀ ਦਿੰਦੇ ਸੀ 10 ਦਿਨਾਂ ਚ ਤੇ ਫਿਰ 7 ਸਾਲ ਚ ਕਿੰਨੇ ਕ ਨਸ਼ੇ ਖਤਮ ਹੋ ਗਏ ਤੁਸੀਂ ਦੱਸੋ ਸਿਖਰਾ ਤਾਈ ਪਹੁੰਚੇ ਨੇ ਕਿ ਨਹੀਂ ਤੇ ਕੌਣ ਸਮੇਵਾਰ ਨੇ ਝੂਠਾ ਪੰਡੀ ਪ੍ਰਚਾਰ ਅਕਾਲੀ ਨਸ਼ੇ ਵੇਚਦੇ ਨੇ ਦੱਸੋ ਸਾਡੇ ਸਾਡੇ ਟਾਈਮ ਚ ਤੁਹਾਡੇ ਗਲੀ ਚ ਕਿਸੇ ਨੇ ਜੇ ਚਿੱਟੇ ਦਾ ਨਾਂ ਵੀ ਸੁਣਿਆ ਸੀ 10 ਸਾਲ ਪਹਿਲੇ दस साल पहले चुट्टा बिलकुल नहीं, नहीं क्योंकि तकड़ी चिट्टी बेचनेशा बेच रहा है। हर गली हर नुक्र च कोई रोक टोक नहीं है जेडे कगरमछ फे मगरमछ फे मगरमछा दे हिस्सा पाई बैठे ने महीने बनी बैठे ने पैसे भेजो ਜਾ ਪੰਜਾਬ ਦੀ ਜਵਾਨੀ ਖਾਜਾ ਤੁਹਾਨੂੰ ਕੋਈ ਹੱਥ ਨਹੀਂ ਲਾਊਗਾ ਅੱਜ ਮਾਵਾ ਦੇ ਪੁੱਤ ਰੋਜ਼ ਮਾਰ ਰਹੇ ਨੇ ਇੱਕ ਮਾਦਾ ਇੱਕ ਪੁੱਤ ਮਾਰਦਾ ਹੈ ਨਾ ਮਾਂ ਨੂੰ ਪੁੱਛੋ ਤੇ ਤੇ ਕੀ ਬੀਤਦੀ ਹੈ ਇਹੋ ਜਿਹੇ ਪਰਿਵਾਰ ਮੇਰੇ ਕੋਲ ਆਏ ਨੇ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਪੁੱਤ ਮੁੱਕ ਗਏ ਚਿੱਟੇ ਦੇ ਟੀਕੇ ਲਾ ਲਾ ਕੇ ਇਹ ਸਰਕਾਰ ਨੂੰ ਕੋਈ ਪਰਵਾਹ ਨਹੀਂ ਪੰਜਾਬ ਦੇ ਪੁੱਤ ਮਰਵਾ ਕੇ ਪੈਸੇ ਕਮਾਰੇ ਨੇ ਇਹ ਬਦਲਾਅ ਲਈ ਆਪਾਂ ਵੋਟਾਂ ਪਾਈਆਂ ਸੀ ਗਿਆ ਕਿਹੜਾ ਬਦਲਾਅ ਆਇਆ ਲੁੱਟਾ ਖਵਾ ਚੋਰੀਆਂ ਡਕੈਤਿਆਂ ਡਕੈਤਿਆਂ ਗਾਰੰਟੀ ਕਰਦੇ ਸੀ ਕਿਹੜਾ ਹਸਪਤਾਲ ਕਿਹੜਾ ਸਕੂਲ ਬਣਾਤਾ ਹੈ 2.5 ਸਾਲ ਚ ਦੱਸੋ ਮੈਨੂੰ ਜੇ ਸਕੂਲ ਦੇਖਣਾ ਹੈ ਜਾ ਮੈਰਿਟੋਰੀਅ ਸਕੂਲ ਦੇਖੋ ਜਿਹੜਾ ਆਪਾਂ ਬਣਾ ਕੇ ਗਏ ਸੀ ਜਿੱਥੇ ਗਰੀਬ ਦੇ ਬੱਚੇ ਸਿੱਖਿਆ ਲੈ ਕੇ 24 ਬੱਚਾ ਨੇ ਇਸ ਸਾਲ ਪੰਜਾਬ ਟੌਪ ਕੀਤਾ ਉਹ ਜਿਹਦੀ ਮਾਂ ਗੋਹਾ ਸਿੱਟ ਕੇ ਆਪ ਦਾ ਪੇਟ ਪਾਲਦੀ ਹੈ ਜਿਹੜਾ ਸਫਾਈ ਕਰਮਚਾਰੀ ਦਾ ਬੱਚਾ ਹੈ ਉਹ ਡਾਕਟਰ ਤੇ ਇੰਜੀਨੀਅਰ ਦੀ ਕਾਲਜ ਜੀ ਉਹਨਾਂ ਨੂੰ ਨੋਟੀਫਿਕੇਸ਼ਨ ਮਿਲੀ ਕਿਉਂਕਿ ਇਹੋ ਜੀ ਸਿੱਖਿਆ ਮੈਰਿਟੋਰੀਅ ਸਕੂਲ ਚ ਮਿਲੀ ਹਸਪਤਾਲ ਦੇਖਣਾ ਹੈ

ਤਸਾਂਸਾ ਦੀ ਟੈਕਸੀ ਕਰਕੇ 6-7 ਘੰਟੇ ਚ ਧੱਕੇ ਖਾਂਦੇ ਹੋਏ ਇੱਥੇ ਪਹੁੰਚਦੇ ਸੀ ਹੁਣ 1700 ਦੀ ਟਿਕਟ ਨਾਲ ਘੰਟੇ ਚ ਦਿੱਲੀ ਪਹੁੰਚ ਜਾਂਦੇ ਨੇ ਸੋ ਕੰਮ ਕਰਨ ਵਾਲੀ ਸਰਕਾਰਾਂ ਚੰਗੀਆਂ ਨਾ ਕਿ ਝੂਠੇ ਕੱਲਾ ਮਾਰਨ ਦੇ ਚੁਟਕਲੇ ਸੁਣਾਉਣ ਵਾਲੇ ਸੋ ਬੇਨਤੀ ਕਰਦੀ ਆਂ ਪਥੇਰਾ ਪੰਜਾਬ ਦਾ ਨੁਕਸਾਨ ਹੋ ਗਿਆ 7 ਸਾਲਾਂ ਚ ਬੇਰੋਜ਼ਗਾਰੀ ਸਿਖਰ ਆ ਤਈ ਪੜੇ ਲਿਖੇ ਬੱਚੇ ਬਾਹਰ ਜਾ ਰਹੇ ਨੇ ਜਿਹੜੇ ਇੱਥੇ ਪਹੁੰਚ ਗਏ ਉਹਨਾਂ ਨੂੰ ਘਰ ਘਰ ਗੋਲੀਆਂ ਨਸ਼ੇ ਦੀ ਦਿੱਤੀਆਂ ਚਾਰੀਆਂ ਨੇ ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ ਗੈਂਗਸਟਰ ਸੂਬੇ ਚਲਾ ਰਹੇ ਨੇ ਤੇ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਉਤਾਰ ਵੰਦ ਕੇ ਜਿਵੇਂ ਆ ਤੋਈ ਫਰਸਤ ਨਹੀਂ ਉਹ ਚੇਲ ਗਿਆ ਤੇ ਮੋਦੀ ਦਾ ਹਵਾਲਾ ਲੈ ਕੇ ਹੁਣ ਉਹਦੇ ਕੋ ਟ੍ਰੇਕੇ ਕੀ ਬੈਠਿਆ ਸੋ ਛੱਡੋ ਪਰ ਇਹਨਾਂ ਸਰਕਾਰਾਂ ਨੂੰ ਲੈ ਕੇ ਆਈ ਹੈ ਪੰਥ ਦੀ ਸਰਕਾਰ ਬੋਲੋ ਸੁਨੇਹਾ ਜਿਹੜੀ ਪੰਥ ਦੀ ਸਰਕਾਰ ਨੇ ਅਮਨ ਸ਼ਾਂਤੀ ਪਾਇਚਾਰੇ ਇੱਕ ਸਾਜ ਨੂੰ ਲੈ ਕੇ ਵਿਕਾਸ ਤੇ ਤਰੱਕੀ ਹੈ ਹਰ ਵਰਗ ਨੂੰ ਸੂਲਤਾ ਦੇ ਕੇ ਹਰ ਸ਼ਹਿਰ ਹਰ ਪਿੰਡ 'ਚ ਵਿਕਾਸ ਤੇ ਕੰਮ ਕਰਕੇ ਆ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ 'ਤੇ ਲੈ ਕੇ ਜਾ ਰਹੇ ਸੀ ਅੱਜ ਉਹ ਜੀ ਸਰਕਾਰ ਨੂੰ ਲੈ ਕੇ ਆਈ ਹੈ ਜਿਹੜੇ ਲੋਕਾਂ ਨੂੰ ਝੂਠ ਨਹੀਂ ਜਿਹੜੇ ਲਾਰੇ ਨਹੀਂ ਲਾਉਂਦੇ ਇੱਕ ਕੁਰਸੀ ਦੀ ਲਾਲਚ ਨਹੀਂ ਕਰਦੇ ਅਰੇ ਤੁਸੀਂ ਤਾਂ ਚੁਣ ਕੇ ਬੰਦਾ ਦਿੱਲੀ ਭੇਜਣਾ ਹੈਗਾ ਕਿ ਉਹ ਦਿੱਲੀ ਦੀ ਹਕੂਮਤ ਦੇ ਸਾਹਮਣੇ ਪੰਜਾਬ ਦੇ ਹੱਕਾਂ ਦੀ ਗੱਲ ਕਰੇ ਤਾਂ ਮੈਨੂੰ ਦੱਸੋ ਜਿਹੜੇ ਮੇਰੇ ਵਿਰੋਧੀ ਤਿੰਨ ਅੱਜ ਦਲ ਬਦਲੂ ਤੁਹਾਡੇ ਕੋਲ ਫਸਲੀ ਬਟੇਰੇ ਆਏ ਨੇ ਜੇ ਪਾਰਟੀਆਂ ਬਦਲ ਸਕਦੇ ਨੇ ਕਿ ਤੁਹਾਡੇ ਨਾਲ ਕੀ ਖੜਨਗੇ ਤੇ ਦਿੱਲੀ ਦੇ ਹੱਥ ਛੱਡ ਜਾਣਗੇ ਉਹ ਤੁਹਾਨੂੰ ਕੀ ਪਤਾ ਸੋ ਆਪਣੇ ਪੰਥ ਦਾ ਸਾਥ ਦਿਈਏ ਜਿਹੜੇ ਪੰਥ ਨੇ ਹਮੇਸ਼ਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ ਐ ਜਿੰਨਾ ਤਕੜਾ ਪੰਥ ਹੋਊਗਾ ਓਨੀ ਤਕੜੀ ਅਕਾਲੀ ਦਲ ਹੋਊਗੀ ਜਿੰਨਾ ਤਕੜਾ ਅਕਾਲੀ ਦਲ ਹੋਊਗਾ ਓਨੀ ਤੁਹਾਨੂੰ ਸੋਚਦਾ ਮੈਨੂੰ ਕਿਤੇ ਓਨਾ ਹੀ ਤੁਹਾਡਾ ਸੁਭਾ ਤਰੱਕੀ ਕਰੂਗਾ ਇਹ 8 ਸਾਲਾਂ ਦਾ ਗੱਤ ਜ਼ਰਬਾ ਤੁਸੀਂ ਦੇਖ ਲਓ ਦੂਜਿਆਂ ਸਾਰਿਆਂ ਨੂੰ ਮੌਕਾ ਦਿੱਤੇ ਆ ਤੇ ਹੁਣ ਜਿਹਨੇ ਸਭ ਤੋਂ ਵਧੀਆ ਕੰਮ ਕੀਤਾ ਉਹ ਸੱਚ ਦੀ ਤਕੜੀ ਚੇ ਤੋਲੋ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦਾ ਸਾਥ ਦਿਓ ਜਿਨ੍ਹਾਂ ਨੇ ਝੂਠ ਮਾਰਿਆ ਉਹਨਾਂ ਨੂੰ ਰਵਾਦਾ ਕਰੋ ਹਾਂ ਹੋ ਨਾ ਝੂਠੇ ਅਈ ਤਾਂ ਮੈਂ ਕਹਿ ਰਹੀ ਹੁਣ ਨਵਾਂ ਝੂਠ ਪਹਿਲੇ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਭਰਾਇਆ ਤਾਂ ਐਸਾ ਦਾਨੀ ਨਹੀਂ ਦਿੱਤੀ ਹੁਣ ਇਹਨਾਂ ਦਾ ਭਾਈ ਵਾਲ ਪੰਜਾ ਹੁਣ ਇਹ ਲੱਖ ਲੱਖ ਦਾ ਫਾਰਮ ਭਰਵਾ ਰਿਹਾ ਕਿ ਹਜ਼ਾਰ ਦੇ ਵਿੱਚ ਮੈਂ ਲੱਖ ਰੁਪਏ ਦਵਾਗਾ ਵਾਹ ਭਈ ਹਜ਼ਾਰ ਪਹੁੰਚੇ ਨਹੀਂ ਤੁਹਾਨੂੰ ਲੱਗਦਾ ਸਪਨੇ ਦਿਖਾ ਰਹੇ ਨੇ ਬੀਬੀਆਂ ਨੂੰ ਦਾ ਜਮਈ ਬੇਵਕੂਫ ਸਮਝਿਆ ਇਹਨਾਂ ਨੂੰ ਪਤਾ ਨਹੀਂ ਬੀਬੀਆਂ ਦੇ ਕੋਲ ਇੰਨੀ ਅਕਲ ਆਉਂਦੀ ਜੇ ਸਰਕਾਰ ਬਣਾ ਸਕਦੀ ਆ ਨਾ ਉਹ ਬਣੀ ਹੋਈ ਸਰਕਾਰ ਨੂੰ ਸਬਕ ਵੀ ਆਈ ਸਿਖਾ ਸਕਦੀ ਆ ਲੱਖ ਵਾਲੇ ਨੂੰ ਵੀ ਸਿਖਾਣਗੇ ਤੇ ਹਜ਼ਾਰ ਵਾਲੇ ਨੂੰ ਵੀ ਸਿਖਾਣਗੇ ਸੋ ਬਹੁਤ ਬਹੁਤ ਤਹਾਦ ਸਾਰੇ ਸਾਡੇ ਬਜ਼ੁਰਗ ਸਾਹਿਬ ਮਹਿੰਦਰ ਸਿੰਘ ਜੀ ਦਾ ਜਿਨ੍ਹਾਂ ਨੇ ਜੀਲਾ ਕਟਿਆਰੇ ਇਹਨਾਂ ਦੇ ਵੱਡੇ ਵੱਡੇ ਰਿਆਲੇ ਬਾਦ ਸਾਹਿਬ ਦੇ ਨਾਲ ਇਹਨਾਂ ਦਾ ਪਰਿਵਾਰ ਦਾ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਗਰਮੀ ਛੱਡ ਕੇ ਘਰ ਦਾ ਸਮਾਂ ਕੱਢ ਕੇ ਕਰੋ ਇੱਥੇ ਸਾਰੇ ਤੁਸੀਂ ਪਹੁੰਚਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ